ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਅੱਜ ਦੇ ਬਲੌਗ ਦੇ ਵਿੱਚ। ਜੈਕ ਦੇ ਦੇਖੋ ਤੁਸੀਂ, ਅੱਜ ਜੈਕ ਦੇ ਬਣਾਉਣਾ ਬਲੌਗ। ਤੇ ਅੱਜ ਆਪਾਂ ਘਰੇ ਨਹੀਂ ਸੀਗੇ, ਅੱਜ ਆਪਣੇ ਪ੍ਰੋਗਰਾਮ 'ਚ ਥੋੜਾ ਆਪਾਂ ਗਏ ਹੋਏ ਸੀ। ਤੇ ਹੁਣ ਆਪਾਂ ਸ਼ਾਮ ਦਾ ਜੈਕ ਬਾਹਰ ਜਾਇਆ, ਪਰ ਦੇਖੋ ਹੁਣ ਇਹਨੇ ਦੇਖੋ ਕਿਵੇਂ ਇੱਥੇ ਖਲਾਰਾ ਖਿਲਾਰਿਆ। ਆਹ ਦੇਖ ਦੇਖੋ ਕਿਵੇਂ ਟੋਆ ਪੱਟਿਆ ਹੈ, ਜਿਵੇਂ ਨਾ ਇਹਨੇ ਦੇਖੋ ਜਿਵੇਂ ਵਿੱਚ ਇਹਨੇ ਬੋਰ ਕਰਨਾ ਹੁੰਦਾ, ਕਿਵੇਂ ਟੋਆ ਪੱਟਿਆ, ਇੰਨੀ ਮਿੱਟੀ ਖਿਲਾਰੀ ਆ, ਗੰਦ ਹੈ ਏਦਾਂ ਦਾ। ਆ ਦੇਖੋ ਰੋਟੀ ਅੱਜ ਇਹਦੀ ਰੋਟੀ ਉਹ ਪਈ ਆ, ਕੁੰਡਾ ਇਹਦਾ ਇੱਥੇ ਪਿਆ, ਪਹਿਲਾਂ ਇਹਦੇ ਕੁੰਡੇ 'ਚ ਪਈ ਸੀ ਰੋਟੀ, ਕੁੰਡੇ 'ਚ ਰੋਟੀ ਖਾਧੀ ਨਹੀਂ। ਉਹ ਆਪਣੀਆਂ ਜਿਹੜੀਆਂ ਪਰੀਆਂ ਉਹਨਾਂ ਨੇ ਰੋਟੀ ਚੱਕ ਕੇ ਆ ਸੈੱਟ ਤੀ। ਬੂਟ ਇੱਥੇ, ਬੂਟ ਤੇ ਕਬਜ਼ਾ ਕਰ ਲਿਆ, ਬੂਟ ਕਹਿੰਦਾ ਮੈਂ ਦੇਣਾ ਨਹੀਂ, ਫਿਰ ਕਰਨ ਨੇ ਬੂਟ ਖੋਇਆ। ਹੁਣ ਦੇਖੋ ਗੁੱਸਾ ਜੈਕ ਦਾ, ਤੁਸੀਂ ਗੁੱਸਾ ਦੇਖੋ, ਗੁੱਸੇ ਵਿੱਚ ਮਿੱਟੀ ਸਾਰੀ ਪੱਟਤੀ ਅੱਜ। ਜੈਕ ਗੁੱਸਾ ਇੰਨਾ, ਕਿਹੜੀ ਗੱਲ ਦਾ ਗੁੱਸਾ ਤੈਨੂੰ? ਗੁੱਸਾ ਦੱਸੋ ਕਿਹੜੀ ਗੱਲ ਦਾ? ਲਓ ਦੇਖੋ ਤੁਸੀਂ, ਦੇਖੋ ਸੀ ਬੰਨਿਆ ਹੋਇਆ, ਪਰ ਦੇਖੋ ਗੁੱਸਾ ਦੇਖੋ, ਕਿਹੜੀ ਗੱਲ ਦਾ ਗੁੱਸਾ ਤੈਨੂੰ ਅੱਜ? ਇੰਨਾ ਖਲਾਰਾ ਗੰਦ ਪਾਤਾ ਘਰੇ, ਕਿਹੜੀ ਗੱਲ ਦਾ ਗੁੱਸਾ? ਪੁੱਛਾਂ ਦੇਖੋ ਇਹਦੀਆਂ ਤੁਸੀਂ, ਪਹਿਲਾਂ ਪੁੱਛਾਂ ਚੈੱਕ ਕਰੋ। ਇੱਧਰ ਮੇਰੀ ਗੱਲ ਸੁਣ, ਤੈਨੂੰ ਗੁੱਸਾ ਕਿਹੜੀ ਗੱਲ ਦਾ? ਉੱਧਰ ਨਹੀਂ ਮੈਂ ਕਹਿੰਦੀ, ਮੈਂ ਤੈਨੂੰ ਇੱਧਰ ਗੱਲ ਕਰਦੀ ਆ। ਜੈਕ ਇਹਦੀ ਬਾਹਰ ਨਿਗਾਹ ਵੀ ਬਾਹਰ ਮੋਟਰਸਾਈਕਲ ਜਾਂਦਾ, ਕੌਣ ਗਿਆ? ਜੈਕ ਇੱਧਰ ਮੰਮਾ ਗੱਲ ਸੁਣੋ, ਇੱਧਰ ਪੁੱਤ ਇੱਧਰ ਨਾ ਸ਼ਰਮ ਆਉਂਦੀ ਆ?
ਓਏ।
ਕਿਹੜੀ ਗੱਲ ਦਾ ਗੁੱਸਾ ਕੱਢਿਆ ਵੀ ਮੰਮਾ ਅੱਜ ਘਰੇ ਨਹੀਂ ਸੀ? ਦੇਖੋ ਤੁਸੀਂ, ਦੇਖੋ ਕਿੰਨਾ ਸ਼ਰੀਫ ਭੋਲਾ ਬੰਦਾ ਜੈਕ ਵੀ ਇੰਨਾ ਲੈ, ਜਿੰਨਾ ਸ਼ਰੀਫ ਤੂੰ ਹੈ ਦਿਖਾਉਂਦਾ ਨਾ, ਉਹਨਾਂ ਤੋਂ ਹੈ ਨਹੀਂਗਾ ਸ਼ਰੀਫ। ਤੁਸੀਂ ਦੇਖੋ ਤਾਂ ਸਹੀ। ਤੇ ਆਹ ਕੀ, ਆਹ ਕੀ ਖਲਾਰਾ ਖਲਾਰਾ ਇੰਨਾ, ਆ ਗੰਦ ਪਾਇਆ, ਟੋਆ ਪੱਟਿਆ ਮਿੱਟੀ ਹੈ। ਮੈਂ ਕੀ ਕਹਿੰਨੀ ਆ ਨਾ, ਕਿਹੜੀ ਗੱਲ ਦਾ ਗੁੱਸਾ ਕਰੇ ਤੇ ਮੂੰਹ ਮੇਰੇ ਲਈ ਕਰ। ਦੇਖੋ ਦੇਖੋ ਤੁਸੀਂ ਇਹਦਾ ਖੜਨ ਦਾ ਦੇਖੋ ਤਰੀਕਾ। ਆਓ ਕਿਹੜੀ ਗੱਲ ਦਾ ਗੁੱਸਾ ਕੱਢਿਆ ਮੈਨੂੰ ਦੱਸ ਤਾਂ ਸਹੀ। ਆ ਜਿਹੜਾ ਨਾ ਖਲਾਰਾ ਖਲਾਰਾ, ਕਿਹੜੀ ਗੱਲ ਦਾ ਗੁੱਸਾ ਕੱਢਿਆ? ਮੰਮਾ ਅੱਜ ਘਰੇ ਨਹੀਂ ਸੀ ਤਾਂ ਅੱਜ ਤੈਨੂੰ ਇੰਨਾ ਗੁੱਸਾ ਚੜ ਗਿਆ? ਸੌਰੀ ਕਹੋ ਜੈਕ, ਸੌਰੀ ਜੈਕ। ਮੰਮਾ ਕੀ ਕਹਿੰਦੇ, ਸੌਰੀ ਕਹੋ ਤਾਂ। ਜੀਭਾਂ ਕੱਢਦਾ ਦੇਖੋ। ਬਹਿ ਜਾਓ, ਹੋਰ ਪੱਟ ਲਓ ਸਵਾਰ ਕੇ, ਬਹਿ ਜਾ,
ਉਹ ਬੈ।
ਬਹਿ ਗਿਆ। ਹੁਣ ਸੌਰੀ ਤਾਂ ਕਹਿ ਦੇ ਜੈਕ, ਸੌਰੀ ਕਹਿ ਦੇ ਨਾ। ਜਿੰਨਾ ਸ਼ਰੀਫ ਤੂੰ ਬਣ ਕੇ ਦਿਖਾਉਣਾ ਇੰਨਾ ਹੈ ਨਹੀਂਗਾ।
ਅੱਛਾ, ਸੌਰੀ ਆ। ਦੇਖੋ ਹੁਣ ਸੌਰੀ ਬੋਲ ਕੇ ਦਿਖਾਉਂਦਾ, ਸੌਰੀ ਬੋਲਣ ਦਾ ਤਰੀਕਾ ਦੇਖ ਲਓ। ਸੌਰੀ ਆ ਪੁੱਤ ਨੂੰ? ਸੌਰੀ ਮੰਮਾ ਬੱਲਿਓ ਵੀ, ਸੌਰੀ ਮੰਮਾ ਬੱਲਿਓ। ਮੰਮਾ ਇਹ ਤੈਨੂੰ ਘਰੇ ਛੱਡ ਗਈ ਸੀ ਪੁੱਤ ਨੂੰ? ਸੌਰੀ ਤੇ ਅਸੀਂ ਸੌਰੀ ਕਰ ਦੋ, ਸੌਰੀ ਸੌਰੀ ਕਰ ਦੋ ਪੁੱਤ, ਸੌਰੀ ਸੌਰੀ ਮੇਰੇ ਪੁੱਤ ਨੂੰ ਵਾਲੀ ਸੌਰੀ। ਮੇਰਾ ਮੋਟਾ ਜਿਹਾ ਕੱਲਾ ਲੈ ਗਿਆ ਸੀ, ਮੇਰਾ ਗੁੱਗੂ ਜਿਹਾ ਘਰੇ ਕੱਲਾ ਲੈ ਗਿਆ ਸੀ। ਦੇਖੋ ਤਾਂ ਕਿੰਨੇ ਜਾਣੇ ਸੀ, ਪਰੀਆਂ ਵੀ ਸੀਗੀਆਂ ਆਪਣੀਆਂ, ਟਾਈਗਰ ਪੈਂਥਰ ਵੀ ਸੀਗੇ। ਹੈਂ, ਕਿੰਨੇ ਜਾਣੇ ਘਰੇ ਸੀ ਮੇਰੇ ਪੁੱਤ ਨੂੰ। ਨੀ ਮੇਰਾ ਮੁੰਗਲੂ ਜਿਹਾ ਛੋੜੀ। ਆ ਦੇਖੋ ਕਿਵੇਂ ਟੋਆ ਪੱਤਿਆ ਗੁੱਛਾ ਕੱਢਦਾ, ਮੈਨੂੰ ਪਤਾ ਗੁੱਛੇ ਬੱਲੇ ਹੋ ਗਿਆ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ। ਹਾਂਜੀ ਹਾਂਜੀ ਹਾਂਜੀ। ਪਾੜ ਆ ਗਿਆ ਸੀ ਮੰਮਾ ਨੂੰ, ਪਾੜ ਵਾਲਾ ਆ ਗਿਆ ਸੀ ਤੈਨੂੰ, ਪਾੜ ਬੱਲੇ ਹੋ ਗਿਆ ਸੀ ਨੀ ਗੋਗਲੋ ਜੀ, ਨੀ ਮੇਰੀ ਗੋਗੋ ਜੀ। ਹੁਣ ਆਪਾਂ ਖੋਲ ਦਈਏ? ਘੁੰਮਣਾ ਤੁਸੀਂ ਹੁਣ ਦੱਸੋ ਪਹਿਲਾਂ, ਘੁੰਮਣਾ ਕਿੱਥੇ ਜਾਣਾ? ਹਾਂ ਦੇਖੋ ਹੁਣ ਮਸਤ ਗਿਆ ਵੀ ਹੁਣ ਮੰਮੀ ਨੇ ਮੈਨੂੰ ਮਾਫ ਕਰਤਾ, ਹੁਣ ਮਸਤ ਗਿਆ। ਪਹਿਲਾਂ ਕਿੰਨਾ ਸਿਆਣਾ ਬੀਬਾ ਬੱਚਾ ਬਣਦਾ ਸੀ, ਹੁਣ ਜਮਾਂ ਹੀ ਮਸਤ ਗਿਆ, ਮਸਤ ਗਿਆ ਹੁਣ ਜੈਕ। ਚੰਗਾ ਫਿਰ ਬਾਏ, ਮੈਂ ਜਾਵਾਂ। ਓਏ ਜੈਕੂ, ਦੇਖੋ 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 ਐਕਟਿੰਗ ਦੇਖੋ ਇਹਦੀ। ਐਡਾ ਕੰਜਰਾ ਤੂੰ ਹੈ ਨੀ ਗਾ ਜਿੰਨੀ ਤੂੰ ਐਕਟਿੰਗ ਕਰਦਾ। ਭੁੱਖ ਲੱਗੀ ਆ? ਦੇਖੋ ਭੁੱਖ ਦੇ ਨਾਲ ਤਾਂ ਜੀਭਾਂ ਇਹਦੀਆਂ ਉਹਦੇ ਵਿੱਚ ਬੋਲਣ ਹੋਣ ਲੱਗ ਜਾਂਦੀਆਂ, ਕਹਿੰਦੇ ਮੂੰਹ ਤੇ ਮਾਰ ਫੇਰਨ ਲੱਗ ਜਾਂਦਾ ਜੀਭਾਂ ਆਪਦੀਆਂ। ਕਿਹੜੇ ਮੂੰਹ ਨੂੰ ਭੁੱਖ ਲੱਗੀ ਆ? ਚੀਜੀ ਖਾਣੀ ਸੀ? ਚੀਜੀ ਚੀਜੀ ਖਾਣੀ? ਦੱਸੋ ਕਿਹੜਾ ਮੂੰਹ ਖਾਊਗਾ ਚੀਜੀ? ਕਿਹੜਾ ਮੂੰਹ ਖਾਊਗਾ ਚੀਜੀ? ਦੇਖੋ ਕਿਹੜਾ ਮੂੰਹ ਖਾਊਗਾ ਚੀਜੀ?
ਓਏ ਓਏ,
ਖਾਣੀ ਚੀਜੀ? ਪਹਿਲਾਂ ਦੱਸੋ ਚੀਜੀ ਖਾਣੀ ਆ? ਤੁਸੀਂ ਖੜਨ ਦਾ ਤਰੀਕਾ ਦੱਸੋ।
ਖਾਏਗਾ ਖਾਏਗਾ ਕੀ ਖਾਏਗਾ?
ਚੀਜੀ ਖਾਣੀ ਆ? ਕਿਹੜਾ ਮੂੰਹ ਖਾਊਗਾ? ਦੇਖੋ ਹਾਂ ਦੇਖੋ
ਹਾਉ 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 ਹਾਉ
ਕੀ ਹੋਇਆ? ਚੀਜੀ ਖਾਣੀ ਸੀ? ਇਹ ਤਾਂ ਵੀਰਾ ਬੋਲਦਾ ਮਗਰ।
ਹਾਉ ਹਾਉ ਕਰ ਓਏ, ਹਾਉ ਕਰ, ਹਾਉ।
ਚੀਜੀ ਖਾਣੀ ਸੀ ਪੁੱਤ? ਉਹ ਵੀਰਾ ਤੇਰੀਆਂ ਰੀਸਾਂ ਲਾਈ ਜਾਂਦਾ ਮਗਰ ਬੈਠਾ। ਜੈਸ ਵੀਰਾ ਕਿੱਥੇ ਆ?
ਓਏ।
ਜੈਕ ਵੀਰਾ ਕਿੱਥੇ ਆ?
ਓਏ। ਡੱਬੇ।
ਨੀ ਕਿੰਨਾ ਭੋਲਾ। ਕਰਨ ਦੇ ਕਹਿਣੋਂ ਕਿ ਚਿੱਟਾ ਨਿਉਲਾ ਇਹ ਹਨਾ ਕਰਨ?
ਹਾਂ, ਚਿੱਟਾ ਨਹੀਂ,
ਇਹ ਚਿੱਟਾ ਨਿਉਲਾ ਸਾਡਾ,
ਚਿੱਟਾ ਨਹੀਂ, ਸੋਹਣਾ ਬੜਾ।
ਇਹ ਸਾਡਾ ਬੜਾ ਸੋਹਣਾ ਪੁੱਤ ਆ ਨੀ, ਬੜਾ ਹੀ ਸੋਹਣਾ। ਉਹਨਾਂ ਨੂੰ ਬੁੱਗੂ ਜਿਹਾ ਬੜਾ ਹੀ ਸੋਹਣਾ, ਬੱਲੇ ਸੋਹਣਾ। ਚੀਜੀ ਵੀ ਦਊਂਗੀ। ਚੰਗਾ ਬਾਏ ਕਰ ਦੋ ਸਾਰਿਆਂ ਨੂੰ। ਅੱਛਾ ਅੱਛਾ ਠੀਕ ਆ।
ਕਰ ਕਰਤੀ।
ਆ ਦੇਖੋ ਬਾਏ ਕਰਤੀ ਹਾਂ ਸਾਰਿਆਂ ਨੂੰ, ਬਾਏ ਕਰਤੀ। ਆਹ ਮੂੰਹ ਦੇਖ ਲੈ ਮੈਂ ਤੇਰੇ ਬਹੁਤ ਸੋਹਣੇ ਦੰਦ ਆ। ਪੁੱਛ ਕੀਤਾ ਸੀ ਖਾਓ ਦੰਦ ਤੇ ਨਹੀਂ ਬੁੱਛ ਨਹੀਂ ਕੀਤਾ ਤੁਸੀਂ, ਦੰਦ ਗੰਦੇ ਹੋਏ ਪਏ ਆ। ਉਹ ਗੱਦੂ ਬੁੱਛ ਤਾਂ ਕਰਦੀ ਨਹੀਂ, ਦੰਦ ਗੰਦੇ ਹੋ ਗਏ। ਕਹਿੰਦਾ ਕਰਦੀ। ਚੱਲ ਠੀਕ ਆ, ਠੀਕ ਆ, ਠੀਕ ਆ ਵੀ ਸਾਡਾ ਜੈਕ ਬੁੱਛ ਵੀ ਕਰਦਾ ਹੁੰਦਾ, ਤੁਹਾਨੂੰ ਦਿਖਾਵਾਂਗੇ, ਧੱਕੇ ਨਾਲ ਕਰਾਉਣਾ ਪੈਂਦਾ ਬੁੱਛ ਇਹਨੂੰ। ਠੀਕ ਆ, ਚਲੋ ਬਾਏ ਕਰ ਦੋ ਸਾਰਿਆਂ ਨੂੰ, ਬਾਏ। ਚਲੋ ਵੀ ਦੇਖੋ ਸਾਡੀ ਜੈਕ ਦੀ ਵੀਡੀਓ, ਬਾਏ ਕਰ ਦੋ। ਆ ਕਾਰਨਾਮੇ ਦੇਖ ਲਓ ਜੈਕ ਦੇ। ਹਾਂ ਦੇਖੋ, ਕਹਿੰਦਾ ਮੈਂ ਤਾਂ ਬਾਹਲਾ ਹੀ ਸਿਆਣਾ। ਚਲੋ ਠੀਕ ਆ ਬਈ, ਅੱਜ ਤਾਂ ਆਪਾਂ ਇੰਨੀ ਕੁ ਤੁਹਾਨੂੰ ਦਿਖਾਈ ਜੈਕ ਦੀ ਮਸਤੀ। ਦੇਖੋ ਕਿਵੇਂ ਜੈਕ ਨੇ ਅੱਜ ਖਲਾਰਾ ਖਿਲਾ ਦਿਆ। ਮਿਲਦੇ ਆਪਾਂ ਕੱਲ੍ਹ। ਦੇਖੋ ਹੁਣ ਵੀ ਹੋਰ ਹੁਣ ਕਿਹੜੀ ਗੱਲ ਦਾ ਗੁੱਸਾ ਚੜ ਗਿਆ। ਦੇਖੋ ਆ ਤੁਸੀਂ ਦੇਖੋ ਕਿਵੇਂ, ਲੈ ਇੱਥੇ ਕਿਹੜਾ ਖਜ਼ਾਨਾ ਨੱਪਿਆ ਹੋਇਆ ਤੂੰ ਕੱਢੀ ਜਾਂਦਾ ਜੈਕ? ਇੱਥੇ ਕਿਹੜਾ ਖਜ਼ਾਨਾ ਨੱਪਿਆ? ਹਲੇ ਤੇ ਨਿਕਲਿਆ ਹੀ ਨਹੀਂਗਾ। ਪਤਾ ਨਹੀਂ ਕਿਹੜਾ ਖਜ਼ਾਨਾ ਅੱਜ ਕੱਲ੍ਹ ਨੇ ਇੱਥੇ ਨੱਪਿਆ ਜੈਕ ਨੇ। ਹੈਂ, ਸੁੰਘ ਸੁੰਘ ਕੱਢਦਾ। ਲਓ ਜੀ ਦੇਖੋ ਦੇਖੋ ਦੇਖੋ। ਅੱਛਾ ਮਿੱਟੀ ਪਾਉਣਾ ਭਰਦਾ ਏ, ਤੇਤੋਂ ਨਹੀਂ ਭਰੀ ਜਾਣੀ। ਨਹੀਂ ਪੱਟ ਲਾ ਹੋਰ ਖਜ਼ਾਨਾ। ਉਹ ਡੈਡੀ ਆ ਗਿਆ ਉਧਰ, ਪੈ ਜਾਣੀ ਕੁੱਟ ਆ ਗਿਆ ਡੈਡੀ ਤੇ। ਦੇਖੀ ਤੇ ਕੁੱਟ ਪੈਂਦੀ ਹੁਣ ਕਿੱਥੇ ਪਊਗੀ? ਕਾਹਤੋਂ ਕਹਿੰਦੇ ਡੈਡੀ ਆ ਗਿਆ?
ਡੈਡੀ ਆ ਗਿਆ। ਜੈਕ
ਜਾਗ ਝਾਕਦਾ ਵੀ ਡੈਡੀ ਆ ਗਿਆ। ਜੱਗੂ ਕੌਣ ਆ ਗਿਆ? ਨਹੀਂ ਆਇਆ, ਇਹਦੀ ਗੇਟ ਵਾਲੇ ਨਿਗਾ ਨਹੀਂ ਆਇਆ।
ਨਹੀਂ ਆਇਆ ਓਏ।
ਜੈਕ ਜਮਾ ਸਾਇਲੈਂਟ ਹੋ ਗਏ, ਜਮਾ ਹੀ ਸਾਇਲੈਂਟ ਹੋ ਕੇ ਖੜ ਗਿਆ ਵੀ ਮੇਰੇ ਕਿਤੇ ਠੋਕ ਨਾ ਜਾਣ ਆਗੇ। ਹੈਂ ਜੈਕ ਕਿਵੇਂ ਆ? ਜੈਕ ਆ ਗਿਆ? ਦੇਖੋ ਨਹੀਂ ਇਹ ਬਾਹਲਾ ਹੀ ਭੋਲਾ ਸਾਡਾ ਗਧੂ ਜਿਹਾ। ਚੰਗਾ ਫਿਰ ਬਾਏ, ਗੁੱਡ ਨਾਈਟ ਕਹਿ ਦੋ ਹੁਣ। ਤੂੰ ਕਿ ਮੈਂ ਵੀ ਹੁਣ ਅੰਦਰ ਜਾਨਾ। ਜੈਕ ਚਲੋ ਠੀਕ ਆ ਬਈ। ਆ ਦੇਖੋ ਜੈਕ ਦੀ ਮਸਤੀ। ਜੇ ਵੀਡੀਓ ਸਾਡੀ ਵਧੀਆ ਲੱਗੀ ਜੈਕ ਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। Bye bye Jack, bye. ਹਾਂਜੀ ਵੀ ਜੈਕ ਦੀ ਮਸਤੀ ਤੁਸੀਂ ਦੇਖ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ 'ਚ। Bye bye.